ਅਸੀਂ ਚੜਦਾ ਸੂਰਜ ਸੋਸ਼ਲ ਮੀਡੀਆ ਪਲੇਟਫਾਰਮ ਜਿਹਦੇ ਉੱਤੇ ਅਸੀਂ ਸਾਰੇ ਐਨਜੀਓ ਸਾਡੇ ਜ਼ਿਲ੍ਹੇ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਔਰ ਸਾਡੇ ਸਾਰੇ ਉਹ ਵਿਅਕਤੀ ਜਿਹੜੇ ਸਮਾਜ ਬਾਰੇ ਸੋਚਦੇ ਆਂ ਅੱਛੇ ਕਾਰਜ ਕਰਕੇ ਸਮਾਜ ਦੇ ਵਿੱਚ ਹੋਰ ਬਿਹਤਰੀ ਲਈ ਮਿਹਨਤ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਇਕੱਤਰ ਇਕੱਠਾ ਕੀਤਾ ਸੀ ਜਿਵੇਂ ਤੁਸੀਂ ਜਾਣਦੇ ਹੋ ਕਿ ਮਈ ਦੇ ਮਹੀਨੇ ਵਿੱਚ ਤੇ ਜੂਨ ਦੇ ਮਹੀਨੇ ਵਿੱਚ ਜਦੋਂ ਬੱਚਿਆਂ ਦੀਆਂ ਛੁੱਟੀਆਂ ਸੀ ਉਦੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚੜਦਾ ਸੂਰਜ ਪਲੇਟਫਾਰਮ ਤੇ ਇੱਕ ਨਵਾਂ ਉਪਰਾਲਾ ਕੀਤਾ ਸੀ ਜਿਦੇ ਵਿੱਚ ਬਹੁਤ ਸਾਰੇ 150 ਤੋਂ ਵੱਧ ਕੇ ਬੱਚਿਆ ਸਕੂਲਸ ਨੇ ਦੇ ਬੱਚਿਆਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ ਜਿਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਮੇ ਵਾਤਾਵਰਣ ਦੀ ਸੁਰੱਖਿਆ ਹੈ ਲੋਕਾਂ ਦੀ ਸੇਵਾ ਹੈ ਸਾਡੇ ਵੱਡਿਆਂ ਦੀ ਸੇਵਾ ਹੈ ਜਾਂ ਗਰੀਬਾਂ ਦੀ ਕੋਈ ਮਦਦ ਹੈ ਇਸ ਤਰ੍ਹਾਂ ਦੇ ਛੋਟੇ-ਛੋਟੇ ਆਪਣੇ ਵੱਲੋਂ ਯੋਗਦਾਨ ਪਾ ਕੇ ਆਪਣੇ ਆਲੇ-ਦੁਆਲੇ ਸਾਰਿਆਂ ਨੂੰ ਜਾਗਰੂਕ ਕੀਤਾ ਔਰ ਆਪਣਾ ਯੋਗਦਾਨ ਪਾਇਆ ਤਾਂ ਕਿ ਸਾਡਾ ਬਿਹਤਰ ਸਮਾਜ ਹੋਰ ਬਿਹਤਰ ਹੋ ਸਕੇ ਤੇ ਉਹਦਾ ਇੱਕ ਅਵਾਰਡਿਤ ਕਾਰਜਕ੍ਰਮ ਅਜਿਹਾ ਕੀਤਾ ਸੀ ਨਾ ਲਈ ਜਿਵੇਂ ਮੈਂ ਦੱਸਿਆ ਸਾਡੇ ਬਹੁਤ ਸਾਰੀਆਂ ਇਦਾਂ ਦੀਆਂ ਸੰਸਥਾਵਾਂ ਜਿਹੜੀਆਂ ਬਿਨਾਂ ਕਿਸੇ ਰੈਕਗਨਿਸ਼ਨ ਦੇ ਬਿਨਾਂ ਕਿਸੇ ਮੰਗ ਦੇ ਆਪਣਾ ਆਪਣਾ ਕੰਮ ਕਰੀ ਜਾਂਦੀ ਹੈ ਬੱਚਿਆਂ ਦੀ ਪੜ੍ਹਾਈ ਲਈ ਲੋਕਾਂ ਦੀ ਸਿਹਤਾਂ ਲਈ ਵਾਤਾਵਰਣ ਦੀ ਸੁਰੱਖਿਆ ਲਈ ਤੇ ਇਹਨਾਂ ਸਾਰੀਆਂ ਸੰਸਥਾਵਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜੋੜਨ ਲਈ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਨਾਲ ਜੋੜਨ ਲਈ ਤਾਂ ਕਿ ਅਸੀਂ ਰਲ ਕੇ ਹੋਰ ਬਿਹਤਰੀ ਨਾਲ ਕੰਮ ਕਰ ਸਕੀਏ ਅੱਜ ਜਿਵੇਂ ਇਹ ਪ੍ਰੋਗਰਾਮ ਕੀਤਾ ਸੀ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਏ ਔਰ ਪ੍ਰੋਗਰਾਮ ਨੂੰ ਕਵਰ ਕੀਤਾ ਅਸੀਂ ਜਿਹੜੀਆਂ ਸੰਸਾਵਾ ਨਹੀਂ ਪਹੁੰਚ ਸਕੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਚੜਦਾ ਸੂਰਜ ਦਾ ਫੇਸਬੁੱਕ ਪੇਜ ਹੈ ਅਤੇ ਫੇਸਬੁੱਕ ਗਰੁੱਪ ਹੈ ਉਹਦੇ ਤੇ ਜ਼ਰੂਰ ਸਬਸਕ੍ਰਾਈਬ ਕਰੋ ਜੁਆਇਨ ਕਰੋ ਤਾਂ ਕਿ ਤੁਹਾਨੂੰ ਵਕ ਵਕ ਸਮੇਂ ਤੇ ਕੀ ਕੀ ਗਤੀਵਿਧੀਆਂ ਸਾਡੇ ਵੱਲੋਂ ਚੱਲਦੀਆਂ ਰਹਿੰਦੀਆਂ ਨੇ ਉਹਦੇ ਬਾਰੇ ਬਕਾਇਦਾ ਤੌਰ ਤੇ ਜਾਣਕਾਰੀ ਮਿਲਦੀ ਰਹੇਗੀ ਇੱਕ ਅਗਲਾ ਪੱਖ ਜਿਹੜਾ ਅਸੀਂ ਅਗਲਾ ਫੇਜ਼ ਇਸ ਚੜਦਾ ਸੂਰਜ ਪ੍ਰੋਗਰਾਮ ਦਾ ਅੱਜ ਉਲੀਕਿਆ ਉਹਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਅੱਗੇ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਆਪਣੇ ਆਪਣੇ ਪੱਧਰ ਤੇ ਕੋਸ਼ਿਸ਼ करिए ਕਿ ਕਿਤੇ ਵੀ ਕੋਈ ਸਾਰੇ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ ਕਿਤੇ ਵੀ ਕੋਈ ਲੰਗਰ ਲੱਗਦਾ ਹੈ ਕੋਈ ਵੀ ਸੇਵਾ ਕਰਦੇ ਹਨ ਤਾਂ ਬਿਲਕੁਲ ਪਲਾਸਟਿਕ ਫ੍ਰੀ ਤਰੀਕੇ ਨਾਲ ਕਰੀਏ ਤਾਂ ਕਿ ਅਸੀਂ ਕਹਿ ਸਕੀਏ ਕਿ 2025 ਦੇ ਵਿੱਚ ਹੁਸ਼ਿਆਰਪੁਰ ਪੂਰੀ ਤਰ੍ਹਾਂ ਪਲਾਸਟਿਕ ਫ੍ਰੀ ਹੋ ਗਿਆ ਔਰ ਉਦਾਂ ਨਾਲ ਹੀ ਜਿਵੇਂ ਤੁਸੀਂ ਜਾਣਦੇ ਹੋ ਕਿ ਚੋਨੇ ਦਾ ਸੀਜ਼ਨ ਆ ਰਿਹਾ ਹੈ ਚੋਨੇ ਦੇ ਵਿੱਚ ਪਰਾਲੀ ਪ੍ਰਬੰਧਨ ਸਾਡੇ ਲਈ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਉਹਦੇ ਵਿੱਚ ਵੀ ਮੈਂ ਸਾਰਿਆਂ ਦਾ ਸਾਥ ਲਈ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ ਆਪਣੇ ਆਲੇ ਦੁਆਲੇ ਜੇ ਸਾਰੇ ਸੁਨਿਸ਼ਚਿਤ ਕਰਾਂਗੇ ਕਿ ਪਰਾਲੀ ਨੂੰ ਨਾ ਸਾੜਾ ਜਾਵੇ ਔਰ ਹਰ ਕਿਸਾਨ ਵੀ ਕੋਲ ਜਿਹੜੀ ਸਰਕਾਰ ਵੱਲੋਂ ਸਬਸਿਡਾਈਜ਼ਡ ਮਸ਼ੀਨਰੀ ਦਿੱਤੀ ਗਈ ਹੈ ਤਾਂ ਕਿ ਪਰਾਲੀ ਪ੍ਰਬੰਧਨ ਹੋ ਸਾਇੰਟੀਫਿਕ ਤਰੀਕੇ ਨਾਲ ਕਰ ਸਕੀਏ ਸਵਛ ਤਰੀਕੇ ਨਾਲ ਕਰ ਸਕਣ ਉਹ ਮਸ਼ੀਨਾ ਉਹਨਾਂ ਕੋਲ ਪਹੁੰਚਾਈ ਜਾਣ ਸਾਡੇ ਖੇਤੀ ਵਿਭਾਗ ਸਾਡੇ ਸਾਰੇ ਨੋਡਲ ਆਫੀਸਰਸ ਕਲਸਟਰ ਆਫੀਸਰਸ ਇਹਦੇ ਵਿੱਚ ਬਹੁਤ ਮਿਹਨਤ ਨਾਲ ਕਾਰਜरत ਰਹਿਣਗੇ ਔਰ ਮੇਰੀ ਉਮੀਦ ਹੈ ਕਿ ਇਸ ਮੁਹਿੰਮ ਦੇ ਵਿੱਚ ਵੀ ਸਾਡੀਆਂ ਸਾਰੀਆਂ ਸੰਸਥਾਵਾਂ ਸਾਡਾ ਸਾਥ ਦੇਣਗੇ ਤਾਂ ਕਿ ਅਸੀਂ ਰਲ ਕੇ ਹੋਰ ਇੱਕ ਸਾਫ ਸੁਥਰਾ ਹੁਸ਼ਿਆਰਪੁਰ ਬਣ ਸਕੀਏ